ਵੀਡੀਓ ਹੈਗੀ ਹੈ ਨੌਂ ਮਹੀਨੇ ਵਾਲਿਆਂ ਲਈ, ਠੀਕ ਹੈ ਜੀ। ਜਿਨ੍ਹਾਂ ਕੋਲ ਨੌਂ ਮਹੀਨੇ ਵਾਲੇ soggiorno ਹੈ, ਉਹਨਾਂ ਲਈ ਕੰਮ ਹੈ, ਠੀਕ ਹੈ ਜੀ। ਉਦੀਨੇ ਸਾਈਡ ਕੰਮ ਹੈ, ਉਦੀਨੇ ਸਾਈਡ ਕੰਮ ਹੈ, ਖੇਤੀ ਦਾ ਕੰਮ ਹੈ। ਜਿਨ੍ਹਾਂ ਕੋਲ ਨੌਂ ਮਹੀਨੇ ਵਾਲੀ soggiorno ਹੈ, ਮੈਸੇਜ ਕਰ ਲਿਓ ਮੈਨੂੰ, ਨੰਬਰ ਬੱਤੀ ਬਿਆਸੀ ਬੱਤੀ ਸਤਾਨਵੇਂ ਉਣਾਹਠ। WhatsApp 'ਤੇ ਮੈਸੇਜ ਕਰ ਲਿਓ, ਇਕੱਲਾ ਮੈਸੇਜ ਕਰਿਓ, ਫੋਨ ਨਾ ਕਰਿਓ ਵੀਰ ਬਣ ਕੇ, ਠੀਕ ਹੈ ਜੀ। ਅਤੇ ਖੇਤੀ ਦਾ ਕੰਮ ਹੈ, ਰਿਹਾਇਸ਼ ਹੋ ਜੂਗੀ, ਕੰਮ ਹੈਗਾ ਉਹਨਾਂ ਕੋਲ, ਚੱਲੀ ਜਾਂਦਾ ਲਗਾਤਾਰ। ਨਵੰਬਰ ਦੇ ਵਿੱਚ ਜਾ ਕੇ ਵੀਹ ਕੁ ਦਿਨ ਦੀ ਬ੍ਰੇਕ ਪੈਂਦੀ ਹੈ, ਠੀਕ ਹੈ ਜੀ। ਰਿਹਾਇਸ਼ ਦਾ ਵੀ ਹੀਲਾ ਹੋ ਜੂਗਾ। ਉਦੀਨੇ ਸਾਈਡ ਕੰਮ ਹੈ। ਜੇ ਕੋਈ ਵੀਰ ਕਰਨਾ ਚਾਹੁੰਦਾ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ, ਪਰ ਇਕੱਲਾ ਮੈਸੇਜ ਕਰਿਓ, ਫੇਰ ਮੈਂ ਰਿਪੀਟ ਕਰਦਾ, ਕਾਲ ਨਾ ਕਰਿਓ, ਠੀਕ ਹੈ ਜੀ। ਨਾ ਮੈਂ ਕਾਲ ਦਾ ਜਵਾਬ ਦੇਣਾ, ਠੀਕ ਹੈ ਜੀ, ਨਾ ਮੈਂ ਕਿਸੇ ਨੂੰ ਬੈਕ ਕਾਲ ਕਰਨੀ, ਸਹੀ ਹੈ ਜੀ। ਨੰਬਰ ਮੈਂ ਬੋਲ ਦਿੰਦਾ, ਬੱਤੀ ਬਿਆਸੀ ਬੱਤੀ ਸਤਾਨਵੇਂ ਉਣਾਹਠ। ਨੌਂ ਮਹੀਨੇ ਵਾਲੇ ਵੀਰ ਹੋਵੇ, soggiorno ਹੋਵੇ ਪਰ, ਠੀਕ ਹੈ ਜੀ, ਅਜੀਲ ਹੋਵੇ, ਉਹ ਵੀ ਚੱਲ ਪਊਗੀ, ਸਹੀ ਹੈ ਜੀ। ਅਤੇ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਬੰਦਿਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਘੰਟੀ ਵਾਲਾ ਬਟਨ ਦੱਬ ਦਿਓ, ਸਹੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੰਮ ਵਾਲੀ ਵੀਡੀਓ ਲੈ ਕੇ ਜਾਂ ਕੋਈ ਅਪਡੇਟ ਲੈ ਕੇ, ਠੀਕ ਹੈ ਜੀ। ਸ਼ਾਮ ਨੂੰ ਕਰਦੇ ਹਾਂ ਇੱਕ ਵੀਡੀਓ ਨਾਲ ਤੁਹਾਡੀ ਹੋਰ ਅਪਡੇਸ਼ਨ। ਮਿਲਦੇ ਹਾਂ, ਧੰਨਵਾਦ।